ਅਕਬਰ ਸਾਈਡ ਤੇ।
ਸਾਡੀ ਬੇਟੀ ਪਰਨੀਤ ਕੌਰ ਜਿਹੜੀ ਪਿਛਲੇ ਸਮੇਂ ਕਨੇਡਾ ਗਈ 6 ਮਹੀਨੇ ਪਹਿਲਾਂ, ਉੱਥੇ ਥੋੜ੍ਹੀ ਜਿਹੀ ਬਿਮਾਰੀ ਦੇ ਨਾਲ ਉਸ ਦੀ ਮੌਤ ਹੋਈ ਪਿਛਲੀ 25-24 ਤਰੀਕ ਨੂੰ। ਅੱਜ ਉਸ ਦੀ ਡੈੱਡ ਬੋਡੀ ਆਈ ਹੈ। ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਹਿ ਕਸ਼ਟ ਹੈ। ਸਰਦਾਰ ਸਰਬੀਰ ਸਿੰਘ ਸੱਤੀ ਉਹਨਾਂ ਦੀ, ਜਿਹਨਾਂ ਦੀ ਬੇਟੀ ਹੈ, ਉਹਨਾਂ ਦੇ ਪਰਿਵਾਰ ਤੇ ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ, ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ।
ਪਰਿਵਾਰ ਦੇ ਹਾਲਾਤ?
ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ, ਵਧੀਆ ਜ਼ਮੀਨ ਜਾਇਦਾਦ ਆ, ਬਰਸਰੇ ਜਾਇਦਾਦ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬੱਚੀ ਪੜ੍ਹਾਈ ਵਾਸਤੇ ਗਈ ਸੀ। ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਹੈ, 4 ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ। ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਜੀ। ਸੋ ਪਰਿਵਾਰ ਨੇ ਆਪਦਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ, ਫਿਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ 'ਤੇ ਵੀ ਨੁਕਸਾਨ, ਪਰ ਪਰਿਵਾਰਕ ਤੌਰ 'ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ, ਇਹ ਕਦੇ ਘਾਟਾ ਪੂਰਾ ਨਹੀਂ ਹੋ ਸਕਦਾ ਜੀ।
ਕਿੰਨਾ ਚਿਰ ਹੋ ਗਿਆ ਸੀਗਾ ਬਾਈ ਗਿਆ ਨੂੰ ਉਹਨੂੰ?
ਇਹ 7 ਮਹੀਨੇ ਹੋ ਗਏ।
ਅੱਛਾ, ਪਿਛਲੇ ਸਾਲ ਗਏ ਸੀ, ਇਸੇ ਸਾਲ ਦੇ ਕਿਹੜੇ?
ਨਹੀਂ, ਇਸ ਸਾਲ 28 ਅਪ੍ਰੈਲ ਨੂੰ।
ਕੀ ਘਟਨਾ ਹੋਈ ਜਦੋਂ ਪਤਾ ਲੱਗਿਆ ਵੀ ਕਿਵੇਂ ਮੌਤ ਹੋਈ ਹੈ?
ਸਾਨੂੰ ਤਾਂ ਆਫੀਸਰ ਦਾ ਹੀ ਫੋਨ ਆਇਆ ਜੀ ਉੱਧਰੋਂ, ਪੁਲਿਸ ਆਫੀਸਰ ਦਾ ਹੀ।
ਅੱਛਾ ਜੀ।
ਤੇ ਪਹਿਲਾਂ ਤਾਂ ਸਾਨੂੰ ਵੀ ਯਕੀਨ ਨਾ ਹੋਇਆ ਕੁਛ ਵੀ। ਫਿਰ ਉਹਨਾਂ ਤੋਂ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਸੀਗੀ।
ਹੂੰ।
ਫਿਰ ਉਹਨਾਂ ਨੇ ਦੱਸਿਆ ਵੀ ਤੁਹਾਡੀ ਬੇਟੀ ਵੀ ਐਕਸਪਾਇਰ ਹੋ ਗਈ।
ਕਿਵੇਂ, ਮਤਲਬ ਕੋਈ ਕਾਰਨ ਕੀ ਹੋਇਆ?
ਕਾਰਨ ਉਹ ਬਾਅਦ ਜੀ, ਉਸ ਟਾਈਮ ਤਾਂ ਉਹਨਾਂ ਨੇ ਕੁਛ ਨਹੀਂ ਦੱਸਿਆ ਸੀ, ਕਿਉਂਕਿ ਕਹਿੰਦੇ ਮੈਂ ਟਰਾਂਸਲੇਟਰ ਹੈਗਾ ਤੇ ਮੈਂ ਕੋਈ ਆਫੀਸਰ ਨਹੀਂ ਹੈਗਾ, ਵੀ ਜਿੰਨੀ ਗੱਲ ਮੈਨੂੰ ਦੱਸੀ ਗਈ ਹੈ ਮੈਂ ਤੁਹਾਨੂੰ ਦੱਸਤੀ।
ਹੂੰ। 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 ਹੂੰ।
ਤੇ ਉਹਦੇ ਬਾਅਦ ਜਦੋਂ ਫਿਊਨਰਲ ਹੋਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਣ ਤੋਂ ਬਾਅਦ।
ਹੂੰ।